ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਹ ਜਿਹੜੇ ਫੁੱਲ ਆਪਾਂ ਦੇਖ ਰਹੇ ਹਾਂ, ਇਹਨਾਂ ਦੀ ਉਹ ਖੇਡ ਹੈ ਸਾਰੀ, ਇਹਨਾਂ ਦੀ ਉਹ ਕਰਾਮਾਤ ਹੈ, ਜਿਹਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਾਂ ਝੋਨਾ ਲਾਉਂਦੇ ਹਾਂ, ਜਿਹਦੇ ਕਰਕੇ ਬਹੁਤ ਸਾਰੇ ਦੇਸ਼ਾਂ ਦੀ ਇਕੋਨਮੀ, ਕਿਸਾਨ ਦੀ ਆਰਥਿਕਤਾ, ਕਿਸਾਨੀ ਦੇ ਵਿੱਚ ਠੇਕੇਦਾਰੀ ਸਿਸਟਮ ਜਾਂ ਠੇਕਾ ਚੁਕੌਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਇਹ ਸਾਰਾ ਸਿਸਟਮ ਇਹਨਾਂ ਫੁੱਲਾਂ ਦੇ ਉੱਪਰ ਨਿਰਭਰ ਹੈ, ਕਿਉਂਕਿ ਇਹਨਾਂ ਦੇ ਵਿੱਚ ਪਹਿਲਾਂ ਪਰਾਗਣ ਹੋਣਾ, ਫਿਰ ਨਿਸ਼ੇਚਨ ਹੋਣਾ ਅਤੇ ਫਿਰ ਉਸ ਤੋਂ ਬਾਅਦ ਬੀਜ ਬਣਨੇ ਨੇ ਅਤੇ ਉਹੀ ਬੀਜਾਂ ਨੇ ਸੰਸਾਰ ਭਰ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਢਿੱਡ ਭਰਨਾ ਅਤੇ ਬਹੁਤ ਸਾਰੀ ਆਰਥਿਕਤਾ, ਬਹੁਤ ਸਾਰਾ ਸਰਮਾਇਆ, ਬਹੁਤ ਸਾਰਾ ਪੈਸਾ ਉਹ ਕਿਸਾਨਾਂ ਕੋਲ ਆਉਣਾ, ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ। ਅਤੇ ਸੋਚਿਆ ਜਾਵੇ ਵੀ ਇਹ ਛੋਟੇ ਛੋਟੇ ਫੁੱਲਾਂ ਦੇ ਸਿਰ ਦੇ ਉੱਤੇ ਕਿੱਡਾ ਵੱਡਾ ਸਿਸਟਮ ਖੜ੍ਹਾ, ਕਿੱਡੀ ਵੱਡੀ ਆਰਥਿਕਤਾ ਖੜ੍ਹੀ ਹੈ, ਕਿੱਡੀ ਵੱਡੀ ਕਿਸਾਨੀ ਅਤੇ ਉਹਦੇ ਨਾਲ ਜੁੜੇ ਹੋਏ ਬਹੁਤ ਸਾਰੇ ਲੋਕ, ਉਹਨਾਂ ਦੀ ਆਰਥਿਕਤਾ ਖੜ੍ਹੀ ਹੈ। ਅਤੇ ਇਹਨਾਂ ਫੁੱਲਾਂ ਤੋਂ ਬਿਨਾਂ ਕੋਈ ਵੀ ਬੂਟਾ ਜਾਂ ਜਿਹੜਾ ਝੋਨੇ ਦੀ ਫਸਲ ਆ, ਉਹ ਕਿਸੇ ਕੰਮ ਦੀ ਹੋਈ ਨਹੀਂ। ਅਤੇ ਬਹੁਤ ਹੀ ਸੈਂਸਟਿਵ ਸਟੇਜ ਹੈ ਇਹ ਝੋਨੇ ਦੀ, ਜਿਹਦੇ ਵਿੱਚ ਆਪਾਂ ਇਹਨਾਂ ਨੂੰ ਡਿਸਟਰਬ ਨਹੀਂ ਕਰ ਸਕਦੇ, ਕਿਉਂਕਿ ਜੇ ਇਹਨਾਂ ਦੇ ਵਿੱਚ ਹਿੱਲ ਜੁਲ ਹੁੰਦੀ ਹੈ ਤਾਂ ਬੂਰ ਝੜ ਗਿਆ ਤਾਂ ਉਹ ਨਪੁੰਸਕਤਾ ਝੋਨੇ ਦੇ ਦਾਣਿਆਂ ਦੇ ਵਿੱਚ ਫੋਕ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦੀ ਹੈ। ਅਤੇ ਦਾਣੇ ਬਣਨ ਲਈ ਪਾਣੀ ਆਪਾਂ ਖੇਤ 'ਚ ਖੜ੍ਹਾ ਕੇ ਰੱਖਣਾ ਹੁੰਦਾ। ਇਸ ਤੋਂ ਬਾਅਦ ਆਪਾਂ ਫਿਰ AWD ਯਾਨੀ ਕਿ alternate wet and dry method ਸ਼ੁਰੂ ਕਰ ਦਾਂਗੇ, ਜਿਹਦੇ ਕਰਕੇ ਬਿਮਾਰੀਆਂ ਨਾ ਪੈਣ, ਪਾਣੀ ਦੀ ਬਚਤ ਹੋਵੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।